ਅੱਜ ਮੈਂ ਘੱਟੋ ਘੱਟ 50 ਤੋਂ 60 ਭੈਣਾਂ ਨੂੰ ਦਸਤਾਰ ਸਜਾਈ ਆ, ਜਿਹਦੇ ਵਿੱਚੋਂ 15 ਭੈਣਾਂ ਨੇ ਤਾਂ ਮੈਨੂੰ ਇੱਥੇ ਹੀ ਵਚਨ ਕੀਤੇ ਆ ਕਿ ਹੁਣ ਉਹ ਦਸਤਾਰਧਾਰੀ ਹੋ ਕੇ ਰਹਿਣਗੀਆਂ ਤੇ ਅੰਮ੍ਰਿਤ ਦੀ ਦਾਤ ਲੈਣਗੀਆਂ, ਜਿਵੇਂ ਉਹ ਸੰਥਿਆ ਲੈ ਲੈਣਗੀਆਂ।
ਜਿਹੜੇ ਸਾਡੇ ਵੀਰ ਹੈਗੇ ਆ ਜਾਂ ਭੈਣਾਂ ਹੈਗੀਆਂ, ਉਹ ਦਮਾਲਾ ਜ਼ਰੂਰ ਸਜਾਉਣਾ ਚਾਹੁੰਦੇ ਨੇ, ਪਰ ਕਈਆਂ ਨੂੰ ਇਹ ਹੈਗਾ ਵੀ ਸਾਡਾ ਜਿਵੇਂ ਉਹ ਮੁੰਡੇ ਨੌਜਵਾਨ ਜਿਹੜੇ ਆ, ਖਾਸ ਕਰਕੇ ਉਹ ਕਲੀਨ ਸ਼ੇਵ ਹੁੰਦੇ ਆ, ਵੀ ਅਸੀਂ ਥੋੜ੍ਹਾ ਸੋਹਣੇ ਨਹੀਂ ਲੱਗਦੇ।
ਹੀਰੇ ਦੀ ਪਰਖ ਜੋ ਹੁੰਦੀ ਹੈ ਨਾ, ਉਹ ਕਿਹਨੂੰ ਹੁੰਦੀ ਹੈ? ਬਸ ਇਹੀ ਗੱਲ ਤੁਸੀਂ ਸਮਝਣੀ ਆ। ਹੀਰੇ ਦੀ ਪਰਖ ਜੌਹਰੀ ਹੀ ਕਰ ਸਕਦਾ ਵਾ, ਹੋਰ ਕੋਈ ਨਹੀਂ। ਕੁੜੀ ਦੇ ਪਿੱਛੇ ਲੱਗ ਕੇ ਸਿੰਘ ਦਸਤਾਰ ਉਤਾਰ ਦਿੰਦਾ, ਸਿੰਘ ਦੇ ਪਿੱਛੇ ਲੱਗ ਕੇ ਕੁੜੀ ਦਸਤਾਰ ਉਤਾਰ ਦਿੰਦੀ ਹੈ। ਇਹ ਤੁਸੀਂ ਕੀ ਮਜ਼ਾਕ ਬਣਾਇਆ ਹੋਇਆ ਹੈ? ਮਰਿਆਦਾ ਦੀ ਜਮਾਂ ਹੀ ਉਹਨਾਂ ਨੇ ਮਤਲਬ ਛੱਡੀ ਹੋਈ ਆ। ਤੇ ਮਰਿਆਦਾ ਨਾ ਭੁੱਲੋ, ਇਸ ਚੀਜ਼ ਦੀ ਜਾਂਚ ਕਰੋ ਤੇ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਹੀਰਾ ਹੀਰਾ ਹੁੰਦਾ ਹੈ, ਉਹਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਖਾਲਸਾ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ 6 ਰੋਜ਼ਾ ਕੌਮੀ ਤਿਉਹਾਰ ਹੋਲਾ ਮਹੱਲਾ ਬੜੀ ਹੀ ਉਤਸ਼ਾਹ ਦੇ ਨਾਲ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ, ਜਿੱਥੇ ਕਈ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਲੰਗਰ ਲੱਗੇ ਹੋਏ ਨੇ। ਭਾਵੇਂ ਆਪਾਂ ਵੱਖ-ਵੱਖ ਤਰ੍ਹਾਂ ਦੇ ਪਕਵਾਨਾਂ ਦੀ ਗੱਲ ਕਰੀਏ, ਲੰਗਰ ਲੱਗੇ ਹੋਏ ਨੇ। ਉੱਥੇ ਹੀ ਜਿੱਥੇ ਆਪਾਂ ਤੁਹਾਨੂੰ ਦਸਤਾਰਾਂ ਦੇ ਲੰਗਰ ਦਿਖਾਏ ਸੀ, ਅੱਜ ਜਿਹੜਾ ਇਹ ਆਪਾਂ ਤੁਹਾਨੂੰ ਦਮਾਲਿਆਂ ਦਾ ਜਿਹੜੇ ਲੰਗਰ ਆ ਉਹ ਵੀ ਲੱਗੇ ਹੋਏ ਨੇ। ਫ੍ਰੀ ਜਿਹੜੇ ਦਮਾਲੇ ਇੱਥੇ ਜਿਹੜੇ ਸਜਾਏ ਜਾਂਦੇ ਨੇ, ਬੀਬੀ ਜੀ ਹੁਣੀ ਸਜਾ ਰਹੇ ਨੇ। ਉਹਨਾਂ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਇਹ ਜਿਹੜਾ ਕੈਂਪ ਇੱਥੇ ਲਗਾਇਆ ਜਾਂਦਾ ਤੇ ਇਸ ਵਾਰ ਵੀ ਜਿਹੜਾ ਹੋਲੇ ਮਹੱਲੇ ਦੇ ਉੱਤੇ ਵਿਸ਼ੇਸ਼ ਤੌਰ ਤੇ ਇਹਨਾਂ ਵੱਲੋਂ ਇੱਥੇ ਜਿਹੜਾ ਇਹ ਦਮਾਲਾ ਸਜਾਉਣ ਦਾ ਕੈਂਪ ਜਿਹੜਾ ਉਹ ਲਗਾਇਆ ਗਿਆ। ਬੀਬੀ ਜੀ, ਪਿਛਲੇ ਲੰਮੇ ਸਮੇਂ ਤੋਂ ਤੁਸੀਂ ਜਿਹੜਾ ਇਹ ਕੈਂਪ ਲਗਾ ਰਹੇ ਹੋ ਅਨੰਦਪੁਰ ਸਾਹਿਬ ਦੇ ਵਿੱਚ, ਹੁਣ ਵੀ ਜਿਹੜਾ ਇਹ ਅਨੰਦਪੁਰ ਸਾਹਿਬ ਦੇ ਵਿੱਚ ਹੋਲੇ ਮਹੱਲੇ ਮੌਕੇ ਜਿਹੜਾ ਕੈਂਪ ਲਗਾਇਆ ਗਿਆ ਹੈ, ਜੇ ਆਪਾਂ ਹੁਣ ਦੀ ਗੱਲ ਕਰੀਏ ਅਨੰਦਪੁਰ ਸਾਹਿਬ ਦੇ ਵਿੱਚ ਹੁਣ ਤੱਕ ਕਿੰਨੀਆਂ ਕੁ ਜਿਹੜੀਆਂ ਸੰਗਤਾਂ ਨੂੰ ਤੁਸੀਂ ਦਮਾਲਾ ਜਿਹੜਾ ਤੁਸੀਂ
ਅੱਜ ਵੀ ਜੀ ਸਾਡਾ ਤੀਜਾ ਦਿਨ ਸੀਗਾ। ਅੱਜ ਮੈਂ ਘੱਟੋ ਘੱਟ 50 ਤੋਂ 60 ਭੈਣਾਂ ਨੂੰ ਦਸਤਾਰ ਸਜਾਈ ਆ, ਜਿਹਦੇ ਵਿੱਚੋਂ 15 ਭੈਣਾਂ ਨੇ ਤਾਂ ਮੈਨੂੰ ਇੱਥੇ ਹੀ ਵਚਨ ਕੀਤੇ ਆ ਕਿ ਹੁਣ ਉਹ ਦਸਤਾਰਧਾਰੀ ਹੋ ਕੇ ਰਹਿਣਗੀਆਂ ਤੇ ਅੰਮ੍ਰਿਤ ਦੀ ਦਾਤ ਲੈਣਗੇ, ਜਿਵੇਂ ਉਹ ਸੰਥਿਆ ਲੈ ਲੈਣਗੀਆਂ।
ਲੱਗਦਾ ਨਹੀਂ ਬੀਬੀ ਜੀ, ਜਿਵੇਂ ਪਿਛਲੇ ਸਮੇਂ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਇੱਕ ਲਹਿਰ ਚਲਾਈ ਸੀ ਪੰਜਾਬ ਦੇ ਵਿੱਚ ਸਿੱਖ ਨੌਜਵਾਨਾਂ ਨੂੰ, ਖਾਸ ਕਰਕੇ ਸਾਡੀ ਜਿਹੜੇ ਨੌਜਵਾਨ ਜਿਹੜੇ ਪਤਿਤਪਣੇ ਵੱਲ ਜਾ ਰਹੇ ਸੀ ਔਰ ਨਸ਼ਿਆਂ ਦੇ ਵਿੱਚ ਗਰਕ ਹੋ ਚੁੱਕੇ ਸੀ, ਉਹਨਾਂ ਨੂੰ ਮੋੜ ਕੇ ਜਿਹੜਾ ਸਿੱਖੀ ਦੇ ਵੱਲ ਲਿਆਉਣ ਦੀ ਕੋਸ਼ਿਸ਼ ਕੀਤੀ ਸੀ। ਪਰ ਇੱਕ ਵੱਡਾ ਜਿਹੜਾ ਉਹਨਾਂ ਤੇ ਜੇ ਆਪਾਂ ਕਹਿ ਦਈਏ ਸਰਕਾਰ ਵੱਲੋਂ, ਸਮੇਂ ਦੀਆਂ ਸਰਕਾਰਾਂ ਵੱਲੋਂ ਇੱਦਾਂ ਦਾ ਉਹ ਕੀਤਾ ਗਿਆ, ਇੱਦਾਂ ਦਾ ਨਹੀਂ ਹੋਣਾ ਚਾਹੀਦਾ। ਔਰ ਨੌਜਵਾਨਾਂ ਨੂੰ ਜਿਹੜੇ ਸਾਡੇ ਵੀਰ ਹੈਗੇ ਆ ਜਾਂ ਭੈਣਾਂ ਹੈਗੀਆਂ ਅਜਿਹੇ ਹੈਗੇ ਜਿਹੜੇ ਸਿੱਖੀ ਨਾਲ ਜੋੜਦੇ ਆ, ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਦੇਣਾ ਚਾਹੀਦਾ?
ਬਿਲਕੁਲ ਦੇਣਾ ਚਾਹੀਦਾ, ਬਟ ਆਪਾਂ ਜਿਵੇਂ ਜੋ ਵੀ ਸੇਵਾ ਕਰਨੀ ਆ ਨਾ, ਉਹ ਆਪਾਂ ਨੂੰ ਥੋੜ੍ਹਾ ਜਿਹਾ ਹਰ ਪਾਸੇ ਦਾ ਮਾਹੌਲ ਦੇਖ ਕੇ ਕਰਨੀ ਚਾਹੀਦੀ ਆ। ਥੋੜ੍ਹਾ ਜਿਹਾ ਉਹਨਾਂ ਦਾ ਪ੍ਰਚਾਰ ਬਹੁਤ ਜ਼ਿਆਦਾ ਸੀ, ਬੜੇ ਪੁੰਨ ਆਤਮਾ ਸੀਗੇ ਉਹ, ਤਾਂ ਨਹੀਂ ਸਰਕਾਰਾਂ ਨੂੰ ਸਾਡੇ ਉਹਨਾਂ ਵਰਗੇ ਬੰਦੇ ਹਜ਼ਮ ਹੀ ਨਹੀਂ ਹੋਏ, ਉਹਨਾਂ ਨੂੰ ਐਕਸੈਪਟ ਹੀ ਨਹੀਂ ਕੀਤਾ ਉਹਨਾਂ ਨੇ, ਤਾਂ ਕਰਕੇ ਫਿਰ ਉਹ ਚੀਜ਼ ਹੋਈ ਆ। ਬਟ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਵੀਰ ਜੀ ਵਾਪਿਸ ਆਉਣ ਔਰ ਅਸੀਂ ਦੁਬਾਰਾ ਉਹ ਸੇਵਾ ਨੂੰ ਕੰਟੀਨਿਊ ਕਰੀਏ। ਅਤੇ ਬਸ ਇਹੀ ਮਹਾਰਾਜ ਅੱਗੇ ਅਰਦਾਸ ਹੈ, ਕਿਉਂਕਿ ਮਹਾਰਾਜ ਜੀ ਦੀ ਕਿਰਪਾ ਨਾਲ ਹੀ ਉਹ ਆ ਸਕਦੇ ਨੇ। ਅਤੇ ਹੁਣ ਤਾਂ ਸਰਕਾਰਾਂ ਨੇ ਰੂਲਿੰਗ ਤਾਂ ਉਹੀ ਕਰ ਰਹੇ ਨੇ, ਤਾਂ ਥੋੜ੍ਹਾ ਬਹੁਤ ਉਹਨਾਂ ਦੇ ਡਿਸੀਜ਼ਨ ਦੇਖਣੇ ਪੈਂਦੇ, ਕਿਉਂਕਿ ਆਪਾਂ ਨੂੰ ਹਰ ਚੀਜ਼ ਨਾ ਚਾਰ ਲੋਕਾਂ ਨਾਲ ਸਲਾਹ ਕਰਕੇ ਉਹਨਾਂ ਦੇ ਡਿਸੀਜ਼ਨ ਦੇਖਣੇ ਚਾਹੀਦੇ ਆ।
ਜਿਵੇਂ ਤੁਸੀਂ ਦਮਾਲਾ ਸਜਾਉਣ ਦਾ ਲੰਗਰ ਲਾਉਂਦੇ ਹੋ ਹਰ ਸਾਲ, ਅਸੀਂ ਵੀ ਦੇਖਦੇ ਹਾਂ ਤੁਸੀਂ ਤਖਤ ਸਾਹਿਬ ਆ ਕੇ ਕਰਦੇ ਹੋ। ਹੁਣ ਵੀ ਤੁਹਾਨੂੰ 3 ਦਿਨ ਹੋ ਗਏ ਆ ਇੱਥੇ ਦਮਾਲਾ ਸਜਾਉਂਦਿਆਂ ਨੂੰ। ਆਪਣੇ ਆਪ 'ਚ ਥੋੜ੍ਹਾ ਜਿਹਾ ਮਾਣ ਵੀ ਮਹਿਸੂਸ ਹੁੰਦਾ ਹੋਊਗਾ, ਆਪਾਂ ਗੁਰੂ ਸਾਹਿਬ ਦੇ ਚਰਨਾਂ 'ਤੇ ਜਾ ਕੇ, ਜਿੱਥੇ ਖਾਲਸਾ ਪੰਥ ਦੀ ਸਿਰਜਣਾ ਹੋਈ ਸੀ, ਉਸ ਧਰਤੀ 'ਤੇ ਜਾ ਕੇ ਅੱਜ ਅਸੀਂ ਜਿਹੜਾ ਇਹ ਚੀਜ਼ ਨੂੰ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ। ਜਿਹੜੇ ਸਾਡੇ ਵੀਰ ਹੈਗੇ ਆ ਜਾਂ ਭੈਣਾਂ ਹੈਗੀਆਂ, ਉਹ ਦਮਾਲਾ ਸਜਾਉਣਾ ਜ਼ਰੂਰ ਸਜਾਉਣਾ ਚਾਹੁੰਦੇ ਨੇ, ਪਰ ਕਈਆਂ ਨੂੰ ਇਹ ਹੈਗਾ ਵੀ ਸਾਡਾ ਜਿਵੇਂ ਉਹ ਮੁੰਡੇ ਨੌਜਵਾਨ ਜਿਹੜੇ ਆ ਖਾਸ ਕਰਕੇ ਉਹ ਕਲੀਨ ਸ਼ੇਵ ਹੁੰਦੇ ਆ, ਵੀ ਸਾਨੂੰ ਅਸੀਂ ਥੋੜ੍ਹਾ ਸੋਹਣੇ ਨਹੀਂ ਲੱਗਦੇ, ਪਰ ਉਹ ਚੀਜ਼ ਨੂੰ ਆਪਣੇ ਆਪ ਨੂੰ ਅੰਦਰੋਂ ਮਹਿਸੂਸ ਵੀ ਤਾਂ ਹੁੰਦਾ ਹੈ ਕਿ ਅਸੀਂ ਅੱਜ ਉਹਨਾਂ ਲੋਕਾਂ ਨੂੰ ਆਪਣੇ ਸਿੱਖੀ ਦੇ ਵੱਲ ਪ੍ਰਚਾਰ ਵੀ ਕਰ ਰਹੇ ਹਾਂ।
ਵੀਰ ਜੀ, ਮਾਣ ਤਾਂ ਬਹੁਤ ਮਹਿਸੂਸ ਹੁੰਦਾ ਹੈ। ਦਿਨ ਰਾਤ ਮਹਾਰਾਜ ਜੀ ਦਾ ਸ਼ੁਕਰਾਨਾ ਕਿ ਇੰਨੀ ਬੜੀ ਸੇਵਾ ਉਹਨਾਂ ਨੇ ਮੈਨੂੰ ਬਖਸ਼ਿਸ਼ ਕੀਤੀ। ਅਸੀਂ ਤਾਂ ਨਿਮਾਣੇ ਜਿਹੇ ਬੰਦੇ ਹਾਂ, ਉਹਨਾਂ ਦੇ ਹੁਕਮ ਤੇ ਉਹਨਾਂ ਦੇ ਭਾਣੇ ਦੇ ਵਿੱਚ ਹੀ ਆ। ਬਾਕੀ ਜੋ ਤੁਸੀਂ ਗੱਲ ਕੀਤੀ ਕਲੀਨ ਸ਼ੇਵ ਦੀ ਗੱਲ, ਅਸੀਂ 2018 'ਚ ਨਾ ਮੇਰੇ ਫਾਦਰ ਸਾਹਿਬ ਨੇ ਇੱਕ ਸਰਵੇ ਕੀਤਾ ਸੀ, ਜਿਹਦੇ ਵਿੱਚ ਇਹ ਸੀਗਾ ਕਿ ਜੋ ਦਸਤਾਰਧਾਰੀ ਸਿੰਘ ਸੀਗੇ ਉਹ ਮਾਡਲ ਲੈਵਲ ਬੀਬੀਆਂ ਨਾਲ ਆਨੰਦ ਕਾਰਜ ਕਰਾ ਲੈਂਦੇ ਸੀਗੇ। ਤਾਂ ਉਹ ਇਹ ਹੁੰਦਾ ਸੀ ਕਿ 6 ਸਾਲ ਮਹੀਨੇ ਬਾਅਦ ਨਾ ਉਹ ਬੀਬੀਆਂ ਉਹਨਾਂ ਨੂੰ ਆਪਣੇ ਵੱਲ ਖਿੱਚ ਲੈਂਦੀ ਸੀ, ਦਸਤਾਰ ਉਤਰ ਜਾਂਦੀ ਸੀਗੀ, ਕੇਸ ਕਟਾ ਲੈਂਦੇ ਸੀਗੇ, ਦਾੜ੍ਹੀ 'ਚ ਕੁੰਡਲਾ ਪਵਾ ਲਈ ਜਾਂ ਕਲੀਨ ਸ਼ੇਵ ਹੋ ਜਾਣਾ। ਤਾਂ ਅੱਜ ਉਲਟਾ ਹੋ ਰਿਹਾ, ਹੁਣ ਬੀਬੀਆਂ ਤਿਆਰ ਹੋ ਰਹੀਆਂ ਨੇ ਤਾਂ ਵੀਰੇ ਐਕਚੁਅਲੀ ਨਾ ਪਹਿਲਾਂ ਹੀ ਇਹ ਸੋਚ ਲੈਂਦੇ ਨੇ ਕਿ ਸਾਨੂੰ ਉੱਦਾਂ ਦੀ ਬੀਬੀ ਨਹੀਂ ਮਿਲਣੀ ਹੈਗੀ, ਤਾਂ ਅਸੀਂ ਪਹਿਲਾਂ ਕਲੀਨ ਸ਼ੇਵ ਲੈ ਲਈਏ, ਫਿਰ ਬਾਅਦ 'ਚ ਉਹਨਾਂ ਨੂੰ ਜੇ ਹਾਂ ਕੀਤੀ ਤਾਂ ਅਸੀਂ ਚੱਕ ਲਾਂਗੇ ਅੰਮ੍ਰਿਤ। ਲੇਕਿਨ ਇਹ ਗੱਲ ਬਿਲਕੁਲ ਗਲਤ ਆ।
ਲੱਗਦਾ ਨਹੀਂ ਜਿਹੜੀਆਂ ਬੀਬੀਆਂ ਵੀ, ਬਹੁਤ ਬੀਬੀਆਂ ਅਜਿਹੀਆਂ, ਖਾਸ ਕਰਕੇ ਪੰਜਾਬ ਦੀਆਂ ਧੀਆਂ ਅਜਿਹੀਆਂ ਨੇ ਜਿਹੜੀਆਂ ਸਿੱਖ ਨੌਜਵਾਨਾਂ ਨੂੰ ਲਾਈਕ ਨਹੀਂ, ਪਸੰਦ ਹੀ ਨਹੀਂ ਕਰਦੀਆਂ। ਜਦੋਂ ਕਿਤੇ ਕਿਸੇ ਨੇ ਮੈਰਿਜ ਕਰਾਉਣੀ ਹੁੰਦੀ ਆ, ਉਹ ਹਿੰਦੂ ਮਾਈਂਡ ਨੂੰ ਜ਼ਿਆਦਾ ਪਸੰਦ ਕਰਦੀਆਂ।
ਵੀਰ ਜੀ, ਹੀਰੇ ਦੀ ਪਰਖ ਜੋ ਹੁੰਦੀ ਹੈ ਨਾ, ਉਹ ਕਿਹਨੂੰ ਹੁੰਦੀ ਹੈ? ਬਸ ਇਹੀ ਗੱਲ ਤੁਸੀਂ ਸਮਝਣੀ ਆ। ਹੀਰੇ ਦੀ ਪਰਖ ਜੌਹਰੀ ਹੀ ਕਰ ਸਕਦਾ ਵਾ, ਹੋਰ ਕੋਈ ਨਹੀਂ। ਜਿਹਨੇ ਸਿੱਖ ਪੰਥ 'ਚ ਰਿਹਾ ਹੋਊਗਾ, ਜਿਹਨੂੰ ਗਿਆਨ ਹੋਊਗਾ, ਉਹੀ ਇਸ ਚੀਜ਼ ਦੀ ਪਰਖ ਕਰ ਸਕਦਾ ਹੈ। ਉਹ ਬਾਕੀ ਵਿਰਲੇ ਨੇ, ਜਿਹੜੇ ਭੇਡ ਬੱਕਰੀਆਂ ਹੁੰਦੀਆਂ ਨੇ ਨਾ, ਉਹ ਸ਼ੇਰ ਦਾ ਮੁਕਾਬਲਾ ਨਹੀਂ ਕਰ ਸਕਦੀਆਂ। ਇਹ ਚੀਜ਼ ਨੂੰ ਸਮਝਣਾ ਪਊਗਾ। ਜਿਹੜਾ ਸਿੱਖੀ ਦਾ ਪਿਆਰ ਕਰੂ ਨਾ, ਉਹੀ ਹੀਰੇ ਨੂੰ ਪਹਿਚਾਣ ਕਰੂਗਾ। ਬਾਕੀਆਂ ਦੇ ਕੀ ਆ, ਉਹਨਾਂ ਦੇ ਤਾਂ ਬਸ ਹੀਰੇ ਦਾ ਲੁੱਕ ਲਿੱਤਾ ਹੋਇਆ, ਬਟ ਉਹ ਹੀਰਾ ਨਹੀਂ ਹੈਗੇ ਆ। ਇਹ ਚੀਜ਼ ਨੂੰ ਨਾ ਹੁਣ ਅੱਜ ਕੱਲ੍ਹ ਦੀ ਕੁੜੀਆਂ ਨੂੰ ਸਮਝਣਾ ਪਊਗਾ ਅਤੇ ਨਾਲ ਸਿੰਘਾਂ ਨੂੰ ਵੀ ਸਮਝਣਾ ਪਊ। ਕੁੜੀ ਦੇ ਪਿੱਛੇ ਲੱਗ ਕੇ ਸਿੰਘ ਦਸਤਾਰ ਉਤਾਰ ਦਿੰਦਾ, ਸਿੰਘ ਦੇ ਪਿੱਛੇ ਲੱਗ ਕੇ ਕੁੜੀ ਦਸਤਾਰ ਉਤਾਰ ਦਿੰਦੀ ਹੈ। ਇਹ ਤੁਸੀਂ ਕੀ ਮਜ਼ਾਕ ਬਣਾਇਆ ਹੋਇਆ ਹੈ? ਮਰਿਆਦਾ ਦੀ ਜਮਾਂ ਹੀ ਉਹਨਾਂ ਨੇ ਮਤਲਬ ਛੱਡੀ ਹੋਈ ਆ। ਤੇ ਮਰਿਆਦਾ ਨਾ ਭੁੱਲੋ, ਇਸ ਚੀਜ਼ ਦੀ ਜਾਂਚ ਕਰੋ ਅਤੇ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਹੀਰਾ ਹੀਰਾ ਹੁੰਦਾ ਹੈ, ਉਹਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ।
ਬਿਲਕੁਲ ਜੀ, ਵੱਡੀ ਗੱਲ ਜਿਹੜੀ ਹੈ ਬੀਬੀ ਉਹਨਾਂ ਨੇ ਕਹੀ ਹੈ ਕਿ ਹੀਰਾ ਹੀਰਾ ਹੁੰਦਾ। ਜਿਹੜੀ ਸਾਡੀ ਦਸਤਾਰ ਹੈ, ਸਾਡੀ ਦਸਤਾਰ ਜਿਹੜੀ ਹੈ ਉਹ ਸਾਡੀ ਇੱਕ ਵੱਖਰੀ ਪਹਿਚਾਣ ਹੈ। ਜਿਹੜੇ ਵੀਰ ਤੇ ਭੈਣਾਂ ਜਿਹੜੀਆਂ ਏ ਕਿਸੇ ਵੀ ਚੀਜ਼ ਨੂੰ ਲੈ ਕੇ ਕਿਸੇ ਆਪਾਂ ਕਹਿ ਲਈਏ ਲਾਲਚ ਦੇ ਵਿੱਚ ਆ ਕੇ ਆਪਣੀ ਦਸਤਾਰ ਉਤਾਰ ਦਿੰਦੇ ਨੇ ਜਾਂ ਆਪਣੇ ਆਪ ਨੂੰ ਆਪਣੇ ਕਲੀਨ ਸ਼ੇਵ ਹੋ ਜਾਂਦੇ ਨੇ, ਉਹਨਾਂ ਲਈ ਕਿਤੇ ਨਾ ਕਿਤੇ ਸਾਡੇ ਜਿਹੜੇ ਬੀਬੀ ਜੀ ਹੈਗੇ ਆ, ਵੱਡਾ ਪ੍ਰੇਰਨਾ ਸਰੋਤ ਹੈਗਾ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇੱਥੇ ਦਮਾਲਾ ਜਿਹੜਾ ਹਰ ਸਾਲ ਆ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੀ ਆ ਕੇ ਸਿਖਾਉਣ ਦਾ ਕੰਮ ਕਰਦੇ ਨੇ ਔਰ ਫ੍ਰੀ ਜਿਹੜਾ ਇੱਥੇ ਜਿਹੜਾ ਭੈਣਾਂ ਸਾਡੀਆਂ ਆ ਆਪਣੇ ਦਮਾਲੇ ਸਜਾਉਂਦੀਆਂ ਨੇ, ਉਹਨਾਂ ਨੂੰ ਫ੍ਰੀ ਜਿਹੜੀ ਸੇਵਾ ਕਰਦੇ ਨੇ। ਕਿਤੇ ਨਾ ਕਿਤੇ ਸਾਡੇ ਜਿਹੜੇ ਨੌਜਵਾਨ ਹੈ, ਭੈਣਾਂ ਜਾਂ ਬੀਬੀਆਂ ਨੇ ਜਾਂ ਭਰਾ ਨੇ, ਉਹਨਾਂ ਨੂੰ ਇਹਨਾਂ ਤੋਂ ਜ਼ਰੂਰ ਸੇਧ ਲੈਣੀ ਚਾਹੀਦੀ ਹੈ। ਕੈਮਰਾਮੈਨ ਦੀਪ ਰਾਣਾ ਦੇ ਨਾਲ ਦੋਸਤ ਸਿੰਘ ਰਾਣਾ, punjabi lok channel, ਸ਼੍ਰੀ ਅਨੰਦਪੁਰ।